ਗਿਆ, ਕੋਈ ਉਹਦਾ ਫੈਸਲਾ ਨਹੀਂ ਹੋਇਆ। ਗੁਰਦਾਸਪੁਰ ਦੇ ਵਿੱਚ ਆਰਬਿਟ੍ਰੇਸ਼ਨ 'ਚ ਸਰਕਾਰ ਜਾ ਕੇ ਵੀ ਇੱਕ ਅਵਾਰਡ ਵੀ ਹੋ ਗਿਆ ਸੀ ਇੱਕ ਕਰੋੜ ਚਾਰ ਲੱਖ ਦਾ, ਮੁਆਵਜ਼ਾ ਨਹੀਂ ਦਿੱਤਾ ਜਾਣਾ। ਤੁਹਾਨੂੰ ਪਤਾ ਵਾ ਵੀ ਡੀਏਪੀ ਦਾ ਐਰਕੀ ਕਿੰਨਾ ਰੌਲਾ ਪਿਆ ਪੰਜਾਬ ਵਿੱਚ, ਸਪੈਸ਼ਲੀ ਡੀਏਪੀ ਦੇ ਜਿਹੜੇ ਸੈਂਪਲ ਆ ਫੇਲ ਹੋਏ ਨੇ। ਇਹ ਡੀਏਪੀ ਕੇਂਦਰ ਤੇ ਘੱਟ ਤੋਂ ਘੱਟ ਰੇਟ ਤੋਂ ਘੱਟ ਅਸੀਂ ਬਾਸਮਤੀ ਨਹੀਂ ਵਿਕੀ ਜਾਂਦੇ, ਕਿਸਾਨ ਇਹ ਬਾਸਮਤੀ ਲਾਉਣ ਤਾਂ ਜੋ ਪੰਜਾਬ ਦਾ ਪਾਣੀ ਬਚ ਸਕੇ। ਪਰ ਹੁਣ ਜੋ ਅਸੀਂ ਦੇਖ ਰਹੇ ਹਾਂ, ਜਿਹੜੀ ਕੇਂਦਰ ਨੇ ਸ਼ਿਪਮੈਂਟ ਐਰਕੀ ਸਾਢੇ ਨੌ ਸੌ ਡਾਲਰ ਪ੍ਰਤੀ ਟਨ ਲਾਈ ਸੀ, ਉਹਦੇ ਕਰਕੇ ਸਾਡੀ ਵਰਲਡ ਵਿੱਚ ਉੱਥੇ ਹੁੰਦੀ ਆ, ਉਹਨਾਂ ਨੇ ਸਾਢੇ ਸੱਤ ਸੌ ਡਾਲਰ ਰੱਖਿਆ ਪ੍ਰਤੀ ਟਨ। ਉਹਨਾਂ ਦੀ ਮਾਰਕੀਟ ਉੱਧਰ ਵਪਾਰੀ ਸਾਰਾ ਜਾ ਰਿਹਾ, ਉੱਥੇ ਬਾਸਮਤੀ ਮਹਿੰਗੀ ਵਿਕ ਰਹੀ ਹੈ। ਤੇ ਅੱਜ ਅਸੀਂ ਖਬਰਾਂ ਸੁਣੀਆਂ ਸੀ ਵੀ ਕੇਂਦਰ ਸਰਕਾਰ ਪ੍ਰਤੀ ਟਨ ਕੀਤਾ ਜਾਵੇ ਤਾਂ ਜੋ ਬਾਸਮਤੀ ਦੇ ਰੇਟ ਕਿਸਾਨਾਂ ਨੂੰ ਮਿਲ ਸਕਣ। ਤੋਂ ਕੇਂਦਰ ਇਹ ਫੈਸਲਾ ਵੀ ਬਦਲੇ ਦੀ ਭਾਵਨਾ ਨਾਲ ਕਰ ਰਿਹਾ ਵੀ ਜੇ ਪਿਛਲੀ ਵਾਰ ਬਾਸਮਤੀ ਦਾ ਰੇਟ ਪੰਤਾਲੀ ਸੌ ਸੀਗਾ ਤੇ ਐਰਕੀ ਸਪੈਸ਼ਲ ਐਕਸਪੋਰਟ ਡਿਊਟੀ ਵਧਾਉਣ ਦੀ ਕੀ ਲੋੜ ਸੀ ਸਾਨੂੰ? ਸਾਡੀਆਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਰਿਆਂ ਨਾਲ ਜੁੜਾ ਹੋਇਆ, ਬਿਆਸ ਤੋਂ ਤੁਸੀਂ ਅੰਮ੍ਰਿਤਸਰ ਨੂੰ ਆਓ ਜਾਂ ਬਾਈਪਾਸ ਤੇ ਜਾਓ ਤਾਂ ਤੁਹਾਨੂੰ ਸਾਲਾਂ ਬੱਧੀ ਜਿਹੜੇ ਪ੍ਰੋਜੈਕਟ ਆ ਲਮਕਦੇ ਨਜ਼ਰ ਆਉਣਗੇ, ਔਰ ਉਹ ਪ੍ਰੋਜੈਕਟ ਆਪ ਖੁਦ ਹੀ ਟ੍ਰੈਫਿਕ ਜਾਮ ਕਰਦੇ ਆ। ਉਵੇਂ ਕਿਸਾਨ ਰੱਖੇ ਉੱਤੇ ਕੋਈ ਰੌਲਾ ਨਹੀਂ। ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹਾਂਗੇ ਵੀ ਉਹ ਪ੍ਰੋਜੈਕਟ ਤੁਰੰਤ ਕੰਪਲੀਟ ਕੀਤੇ ਜਾਣ। ਲੋਕਾਂ ਨੂੰ ਕਿੰਨੀ ਖੱਜਲ ਖਰਾਬੀ ਹੁੰਦੀ ਆ ਇਹਦੇ ਨਾਲ। ਜਿਹੜੀਆਂ ਸੜਕਾਂ ਨੇ ਅੰਮ੍ਰਿਤਸਰ ਦੀਆਂ ਜਾਂ ਪੰਜਾਬ ਦੀਆਂ, ਤੁਸੀਂ ਉਹਨਾਂ ਦੇ ਹਾਲ ਦੇਖੋ, ਬੁਰੇ ਹਾਲ ਨੇ। ਵੀ ਬੜੀ ਭ੍ਰਸ਼ਟਾਚਾਰ ਮੁਕਤ ਆ। ਮਜੀਠਾ ਅੰਮ੍ਰਿਤਸਰ ਦੀ ਰੋਡ ਬਣੀ ਨੂੰ ਡੇਢ ਮਹੀਨਾ ਹੋਇਆ, ਉਹਦੇ ਵਿੱਚ ਟੋਏ ਪੈਣ ਲੱਗ ਪਏ। ਅਸੀਂ ਆਖਿਆ ਜੀ ਉਹਦੀ ਇਨਕੁਆਰੀ ਕਰ ਲਓ ਦੋਹਰੇ ਵੀ ਇਹ ਸੜਕਾਂ ਦੇ ਪੈਸਾ ਧੇਲਾ ਕਿੱਥੇ ਜਾਂਦਾ ਹੈਗਾ। ਇਹ ਤੋਂ ਗਾਹਾਂ ਅਸੀਂ ਚਾਹੁੰਦੇ ਵੀ ਪੂਰਨ ਨਸ਼ਾਬੰਦੀ ਕੀਤੀ ਜਾਵੇ, ਜਿਹਦੇ ਤੇ ਪੰਜਾਬ ਸਰਕਾਰ
ਪ੍ਰੈਸ ਕਾਨਫਰੰਸ ਕੀਤੀ ਹੈ, ਮੇਨ ਮੋਟਿਵ ਕੀ ਸੀ?
ਦੇਖੋ, ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਸੀਗਾ ਵੀ ਪੂਰੇ ਪੰਜਾਬ ਵਿੱਚ ਪ੍ਰਸ਼ਾਸਨ ਕੋਲ ਸਾਡੀਆਂ ਮੰਗਾਂ ਚਲੀਆਂ ਜਾਣ। ਕੇਂਦਰ ਦੇ ਖਿਲਾਫ ਅਸੀਂ ਲੰਮੀ ਲੜਾਈ ਲੜ ਰਹੇ ਹੈਗੇ ਆ, ਜਿਹੜੀ ਬਹੁਤ ਹਾਈ ਸਾਹ ਤੇ ਪਹੁੰਚੀ ਹੈਗੀ ਆ। ਅਸੀਂ ਨਹੀਂ ਸੀ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਨਵਾਂ ਮੋਰਚਾ ਖੋਲ੍ਹੀਏ, ਸਾਨੂੰ ਪੰਜਾਬ ਸਰਕਾਰ ਮਜਬੂਰ ਕਰ ਰਹੀ ਮੋਰਚਾ ਖੋਲ੍ਹਣ ਲਈ। ਉਹ ਚੌਵੀ ਸਤੰਬਰ ਤੋਂ ਸਾਡਾ ਮੋਰਚਾ ਅੰਮ੍ਰਿਤਸਰ ਡੀਸੀ ਦੇ ਸ਼ੁਰੂ ਹੋਊਗਾ ਤੇ ਰੇਲਾਂ ਤੱਕ ਵੀ ਜਾਊਗਾ। ਅਸੀਂ ਉੱਦਾਂ ਚਾਹੁੰਦੇ ਨਹੀਂ ਹੈਗੇ ਵੀ ਕੋਈ ਅਜਿਹਾ ਹੋਵੇ। ਉਹਦੇ ਲਈ ਅਸੀਂ ਅੱਜ ਡੀਆਈਜੀ ਸਾਹਿਬ ਨੂੰ ਬੇਨਤੀ ਕੀਤੀ ਆ, ਏਡੀਸੀ ਜਨਰਲ ਨੂੰ ਅੱਜ ਮੰਗ ਪੱਤਰ ਵੀ ਦੇਣੇ ਆ, ਸੀਪੀ ਸਾਹਿਬ ਨੂੰ ਵੀ ਮਿਲਾਂਗੇ ਵੀ ਇਹ ਮਸਲਿਆਂ ਦਾ ਹੱਲ ਸਾਡਾ ਪੰਜਾਬ ਸਰਕਾਰ ਨਾਲ ਗੱਲ ਕਰਕੇ ਕਰਵਾਇਆ ਜਾ ਸਕੇ। ਉਹਦੇ ਵਿੱਚ ਹੈਗਾ ਵੀ ਜਿਨ੍ਹਾਂ ਸ਼ਹੀਦ ਪਰਿਵਾਰਾਂ ਦੇ ਨਾਂ ਤੇ ਪੰਜਾਬ ਸਰਕਾਰ ਨੇ ਵਾਹ ਵਾਹ ਖੱਟੀ, ਇਮੋਸ਼ਨਲ ਬਲੈਕਮੇਲ ਕਰਕੇ ਵੋਟਾਂ ਲੈਣ ਦਾ ਯਤਨ ਕੀਤਾ, ਤਕਰੀਬਨ ਤੀਹ ਦੇ ਕਰੀਬ ਜਿਹੜੇ ਆ ਉਹ ਸ਼ਹੀਦ ਹੋ ਗਏ ਸਾਡੇ ਕਿਸਾਨ, ਤੇ ਮੁਆਵਜ਼ਾ ਮੈਨੂੰ ਲੱਗਦਾ ਦੋ ਚਾਰ ਕਿਸਾਨਾਂ ਤੋਂ ਇਲਾਵਾ ਵੱਧ ਨਹੀਂ ਮਿਲਿਆ ਹੈਗਾ। ਅੰਮ੍ਰਿਤਸਰ ਦੇ ਦੋ ਕਿਸਾਨ ਸ਼ਹੀਦ ਹੋਏ ਆ, ਦੋਵਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਹਜੇ ਤੱਕ ਕੋਈ ਅਜਿਹਾ ਵੀ ਨਹੀਂ ਹੈਗਾ ਵੀ ਕੋਈ ਅਜਿਹਾ ਵੀ ਨਹੀਂ ਹੈਗਾ ਵੀ ਜਿਹੜਾ ਮੁਆਵਜ਼ਾ ਅੱਗੇ ਸਾਨੂੰ ਮਿਲਣਾ ਹੈਗਾ ਹੈਗਾ। ਔਰ ਇਹਦੇ ਨਾਲ ਦੀ ਨਾਲ ਜਿਹੜੇ ਆਪਣੇ ਦੋ ਸੌ ਦਿਨ ਜਦੋਂ ਪੂਰਾ ਹੋਇਆ ਸੀਗਾ ਤੇ ਸ਼ੰਭੂ ਬਾਰਡਰ ਤੋਂ ਵਾਪਸ ਆਉਂਦੀ ਬੱਸ ਅੰਮ੍ਰਿਤਸਰ ਦੇ ਵਿੱਚ ਹਾਦਸਾਗ੍ਰਸਤ ਹੋ ਗਈ ਸੀ, ਤਾਂ ਸ਼੍ਰੋਮਣੀ ਕਮੇਟੀ ਨੇ ਆਪਣਾ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਕਰਵਾਤਾ ਸੀ। ਉਹਨਾਂ ਦਾ ਧੰਨਵਾਦ ਹੈਗਾ। ਕੁਛ ਦਾ ਇਲਾਜ ਹਜੇ ਵੀ ਚੱਲ ਰਿਹਾ ਹੈਗਾ। ਪੰਜਾਬ ਸਰਕਾਰ ਨੇ ਮੰਨਿਆ ਸੀ ਉਹਨਾਂ ਦਾ ਮੁਆਵਜ਼ਾ ਦੇਣਾ ਸਾਡਾ ਲੱਗਦਾ, ਸਧਾਰਨ ਜ਼ਖਮੀਆਂ ਨੂੰ ਇੱਕ ਲੱਖ, ਗੰਭੀਰ ਜ਼ਖਮੀਆਂ ਨੂੰ ਦੋ ਲੱਖ ਰੁਪਇਆ ਮੁਆਵਜ਼ਾ ਦਿੱਤਾ ਜੇ, ਉਹ ਵੀ ਸਾਡਾ ਰਹਿ ਰਿਹਾ ਹੈਗਾ। ਔਰ ਇਹ ਤੋਂ ਵੱਡੀ ਗੱਲ, ਡੀਏਪੀ ਜਿਹੜੀ ਆ ਪੰਜਾਬ ਦੇ ਵਿੱਚ ਹੀ ਸਭ ਤੋਂ ਵੱਧ ਉਹਦੇ ਸੈਂਪਲ ਫੇਲ ਹੋਏ ਹੈਗੇ ਨੇ। ਤੋਂ ਡੀਏਪੀ ਦੇ ਜਿਹੜੇ ਸੈਂਪਲ ਫੇਲ ਹੈ, ਅਜੇ ਤੱਕ ਉਹਨਾਂ ਫਰਮਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਡੀਏਪੀ ਕੇਂਦਰ ਦੀਆਂ ਫਰਮਾਂ ਤੇ ਪੰਜਾਬ ਸਰਕਾਰ ਮਨਾਉਂਦੀ ਹੈਗੀ ਆ, ਤੇ ਸਰਕਾਰ ਦੇ ਵਿੱਚ ਹੀ ਜਿੱਡੇ ਵੱਡੇ ਘਪਲੇ ਹੋਏ ਆ, ਇਹਦਾ ਪਰਦਾਫਾਸ਼ ਤੇ ਗਾਂਹ ਕਣਕ ਦਾ ਸੀਜ਼ਨ ਆ ਰਿਹਾ, ਤੋਂ ਡੀਏਪੀ ਸਾਨੂੰ ਲੋੜੀਂਦੀ ਮੁਹੱਈਆ ਕਰਾਈ ਜਾਵੇ ਤਾਂ ਜੋ ਡੀਏਪੀ ਬਲੈਕ ਨਾ ਵਿਕ ਸਕੇ। ਭਾਰਤਮਾਲਾ ਯੋਜਨਾ ਤਹਿਤ ਜਿਹੜੀਆਂ ਸੜਕਾਂ ਨਿਕਲ ਰਹੀਆਂ, ਉਹ ਜਿਵੇਂ ਪੰਜਾਬ ਪੁਲਿਸ ਨੂੰ ਪੂਰੇ ਪੰਜਾਬ ਵਿੱਚ ਧੱਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨ ਰਿਕਵਾਇਰ ਕੀਤੀ ਜਾ ਰਹੀ ਹੈ। ਦੋ ਹਜ਼ਾਰ ਤੇਰਾਂ ਐਕਟ ਕਹਿੰਦਾ ਹੈਗਾ ਵੀ ਭਾਈ ਦੋ ਹਜ਼ਾਰ ਤੇਰਾਂ ਐਕਟ ਦੇ ਵਿੱਚ ਵੀ ਮਾਰਕੀਟ ਰੇਟ ਦਾ ਛੇ ਗੁਣਾ ਵੱਧ ਜਿਹੜਾ ਰੇਟ ਕਿਸਾਨਾਂ ਨੂੰ ਦਿੱਤਾ ਜਾਵੇ, ਤੇ ਇਹ ਕੌਡੀਆਂ ਦੇ ਭਾਅ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾਂਦੀਆਂ। ਇਹਦਾ ਵੀ ਵਿਰੋਧ ਕਰਾਂਗੇ ਵੀ ਪੁਲਿਸ ਛਾਉਣੀ ਬਣਾ ਕੇ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਰਿਕਵਾਇਰ ਨਾ ਕੀਤੀਆਂ ਜਾਣ। ਬਾਸਮਤੀ ਮਾਝੇ ਦੀ ਸਭ ਤੋਂ ਵੱਡੀ ਫਸਲ ਹੈਗੀ ਆ। ਪੰਜਾਬ ਸਰਕਾਰ ਨੇ ਕਿਹਾ ਸੀ ਬਾਸਮਤੀ ਵੱਧ ਲਾਓ ਤਾਂ ਜੋ ਅਸੀਂ ਤੁਹਾਨੂੰ ਸਹੀ ਰੇਟ ਤੇ, ਪਿਛਲੀ ਵਾਰ ਰੇਟ ਵੀ ਚੰਗੇ ਸੀਗੇ, ਪਰ ਕੇਂਦਰ ਦੀ ਬਦਨੀਤੀ ਕਰਕੇ ਸਾਢੇ ਨੌ ਸੌ ਡਾਲਰ ਸ਼ਿਪਮੈਂਟ ਜਿਹੜੀ ਆ ਪ੍ਰਤੀ ਟਨ ਲਾਈ ਗਈ, ਰੇਟ ਡਿੱਗ ਪਏ। ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਸਾਢੇ ਸੱਤ ਸੌ ਡਾਲਰ ਆ, ਇਹਦਾ ਫਰਕ ਸੀਗਾ। ਅੱਜ ਖਬਰਾਂ ਮਿਲ ਰਹੀਆਂ ਵੀ ਸ਼ਾਇਦ ਸ਼ਿਪਮੈਂਟ ਸ਼ਾਇਦ ਵਾਪਸ ਲਵੇ ਕੇਂਦਰ ਸਰਕਾਰ। ਅਸੀਂ ਕਹਿੰਦੇ ਵੀ ਸੱਤ ਸੌ ਡਾਲਰ ਇਹ ਕੀਤੀ ਜਾਵੇ, ਉਹਦੀ ਪੁਸ਼ਟੀ ਹਜੇ ਤੱਕ ਹੋਈ ਨਹੀਂ ਹੈਗੀ। ਅਸੀਂ ਕਹਿੰਦੇ ਪੰਜਾਬ ਸਰਕਾਰ ਵਿੱਚ ਪਵੇ, ਉਹਨੂੰ ਘਟਾਵੇ। ਸੀਐਮ ਸਾਹਿਬ ਦਾ ਕੋਈ ਬਿਆਨ ਨਹੀਂ ਹੈਗਾ ਵੀ ਸਾਡੀ ਬਾਸਮਤੀ ਮੰਡੀਆਂ ਵਿੱਚ ਰੁਲ ਰਹੀ ਹੈਗੀ ਆ। ਇਹਦੇ ਨਾਲ ਦੀ ਨਾਲ ਜਿਵੇਂ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਆ, ਡੀਸੀ ਦਫ਼ਤਰਾਂ ਵਿੱਚ ਲੋਕਾਂ ਨੂੰ ਖੱਜਲ ਖਰਾਬੀ ਹੁੰਦਾ, ਬਿਆਸ ਤੋਂ ਆਉਂਦਿਆਂ ਜੇ ਪੂਰੇ ਅੰਮ੍ਰਿਤਸਰ ਦੇ ਬਾਈਪਾਸ ਦੇ ਵਿੱਚ ਤੁਹਾਨੂੰ ਪਤਾ ਸਾਲਾਂ ਬੱਧੀ, ਮੈਨੂੰ ਵੀ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਪ੍ਰੋਜੈਕਟਾਂ ਨੂੰ ਦੇਖਿਆ, ਇਲਜ਼ਾਮ ਤਾਂ ਸਾਡੇ ਤੇ ਲੱਗਦੇ ਆ ਵੀ ਕਿਸਾਨ ਮਜ਼ਦੂਰ ਸੜਕਾਂ ਜਾਮ ਕਰਦੇ। ਸਰਕਾਰੀ ਪ੍ਰੋਜੈਕਟ ਭਾਵੇਂ ਤਿੰਨ ਸਾਲ ਸੜਕ ਜਾਮ ਕਰ ਸਕੇ ਤੇ ਲੋਕ ਖੱਜਲ ਖਰਾਬ ਹੋਣ, ਉਹਦਾ ਜ਼ਿੰਮੇਵਾਰ ਕੌਣ ਹੈਗਾ? ਤਾਂ ਲਗਾਤਾਰ ਪੰਜਾਬ ਸਰਕਾਰ ਆਪਦੇ ਅਫਸਰ ਸੀਪੀ ਬਦਲਦੀ ਆ, ਡੀਸੀ ਬਦਲਦੀ ਆ, ਮਸਲਿਆਂ ਦਾ ਹੱਲ ਨਹੀਂ ਹੈਗਾ। ਤੁਸੀਂ ਅਫਸਰਾਂ ਨੂੰ ਕਿਤੇ ਕੰਮ ਕਰਨ ਦਿਓ, ਜੇ ਕੋਈ ਤੁਹਾਡਾ ਪ੍ਰੋਟੋਕਾਲ ਹੈਗਾ ਤੁਸੀਂ ਕਿਹਨੂੰ ਲਾਓ, ਪਰ ਅਫਸਰ ਸਾਨੂੰ ਕੋਈ ਦੋ ਤਿੰਨ ਸਾਲ ਦਾ ਸਮਾਂ ਵੀ ਦਿਓ ਜਿਹੜਾ ਉੱਥੇ ਬਹਿ ਕੇ ਕੰਮ ਕਰ ਸਕੇ, ਕੋਈ ਪੰਜਾਬ ਦੀ ਡਿਵੈਲਪਮੈਂਟ ਹੋ ਸਕੇ। ਤੋ ਇਹ ਇਹ ਅਜਿਹੀ ਵੀ ਆ ਵੀ ਗਾਂਹ ਸੀਜ਼ਨ ਆ ਰਿਹਾ, ਉਹਦੀ ਤਿਆਰੀ ਕੀ ਹੈਗੀ ਆ। ਤੋ ਇਹ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਆਪਾਂ ਜਿਹੜਾ ਵਾ ਚੌਵੀ ਸਤੰਬਰ ਨੂੰ ਮੋਰਚਾ ਲਾਉਣ ਜਾ ਰਹੇ ਹਾਂ। ਉਹਦੇ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਸੀ ਵੀ ਦੇਸ਼ ਦੁਨੀਆ ਤੱਕ ਗੱਲ ਸਾਡੀ ਚਲੀ ਜਾਵੇ। ਜੇ ਸਰਕਾਰ ਸਮੇਂ ਰਹਿੰਦੇ ਮਸਲਿਆਂ ਦਾ ਹੱਲ ਕਰ ਦੂਗੀ ਤੇ ਇਹਦੇ ਬਾਰੇ ਸੋਚ ਲਾਂਗੇ, ਜੇ ਨਹੀਂ ਕਰੂਗੀ ਤੇ ਫਿਰ ਮੋਰਚਾ ਲਾਇਆ ਜਾਊਗਾ।
ਕਿ ਜਦੋਂ ਧਰਨਾ ਲਾਇਆ ਸੀ ਤੁਸੀਂ, ਪੰਜਾਬ ਸਰਕਾਰ ਨੇ ਉਦੋਂ ਕਿਹਾ ਸੀ ਮੈਂ ਵਕੀਲ ਬਣ ਕੇ ਨਾਲ ਖਲੋਤਾ।
ਹਾਂ ਦੇਖੋ, ਦਾਅਵੇ ਤਾਂ ਭਗਵੰਤ ਮਾਨ ਜੀ ਕਰਦੇ ਹੀ ਹੈਗੇ ਆ ਵੀ ਅਸੀਂ ਕਿਸਾਨਾਂ ਦੇ ਵਕੀਲ ਬਣ ਕੇ ਆ, ਪਰ ਲੱਗਦਾ ਨਹੀਂ, ਹੁਣ ਤਾਂ ਲੱਗਦਾ ਕੇਂਦਰ ਨਾਲ ਖੜੇ ਆ। ਸ਼ੰਭੂ ਮੋਰਚੇ 'ਚ ਅੱਜ ਅਸੀਂ ਗਗਨ ਚੌਕ ਜਾਮ ਕਰਨਾ ਸੀਗਾ, ਬਿਜਲੀ ਅਜੇ ਤੱਕ ਨਹੀਂ ਸਪਲਾਈ ਸਾਨੂੰ ਦੇ ਸਕੇ, ਠੀਕ ਆ। ਸ਼ਹੀਦਪੁਰ ਨੌਕਰੀਆਂ ਦੇ ਦੇ, ਵਕੀਲ ਕਾਹਦੇ ਹੈਗੇ ਆ? ਤੋ ਇਹ ਬਿਆਨ ਦੇਣ ਨੂੰ ਕੁਝ ਹੋਰ ਹੁੰਦੇ ਆ, ਕਰਨ ਨੂੰ ਕੁਝ ਹੋਰ ਹੁੰਦੇ ਆ।
ਤੇ punjab ਸਰਕਾਰ ਦੀ ਮਨਸ਼ਾ ਕੀ ਲੱਗਦੀ ਕਿਸਾਨਾਂ ਪ੍ਰਤੀ ਨੂੰ ਲੈ ਕੇ?
ਮੈਨੂੰ ਲੱਗਦਾ punjab ਸਰਕਾਰ ਜੋ ਵਾਅਦੇ ਪਿਛਲੇ ਦੋਵਾਂ ਢਾਈਆਂ ਸਾਲਾਂ 'ਚ ਕਰਕੇ ਲੋਕਾਂ ਨਾਲ ਆਈ ਸੀ, ਪੂਰੀ ਤਰ੍ਹਾਂ ਫੇਲ ਹੋ ਗਈ ਹੈ, ਜੋ ਸਾਨੂੰ ਲੱਗਦਾ।
punjab.
ਪੰਧੇਰ ਸਾਹਿਬ, ਝੋਨੇ ਦੀ ਫਸਲ ਆ ਰਹੀ ਹੈ, ਝੋਨੇ ਦੀ ਪਰਾਲੀ ਸਾੜਨ ਤੇ ਰੋਕ ਲਗਾਈ ਜਾ ਰਹੀ ਹੈ, ਉੱਤੇ ਕੀ ਐਕਸ਼ਨ ਹੋਏਗਾ ਤੁਹਾਡਾ?
ਹਾਂ, ਅਸੀਂ ਪਰਾਲੀ ਵਾਲੇ ਮੁੱਦੇ ਦਾ ਵੀ ਹੱਲ ਕਰਨ ਦਾ ਕੀ ਮੰਗ ਪਾਈ ਹੋਈ ਆ ਵੀ ਪਰਾਲੀ ਦੇ ਜਿਵੇਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀਗਾ ਵੀ ਸੌ ਰੁਪਈਆ ਬੋਨਸ ਦਿੱਤਾ ਜਾਵੇ, ਜੀ ਐਨ ਜੀ ਦੀਆਂ ਉਹ ਰੂਲਿੰਗਸ ਨੇ ਵੀ ਕਿਸਾਨਾਂ ਨੂੰ ਫਰੀ ਜਿਹੜੀ ਆ ਉਹ ਮੁਹੱਈਆ ਕਰਾਈ ਜਾਵੇ ਮਸ਼ੀਨਰੀ। ਅਸੀਂ ਅੱਜ ਵੀ ਤੁਹਾਡੇ ਮਾਧਿਅਮ ਨਾਲ ਕਹਿੰਦੇ ਵੀ ਭਾਈ ਪਰਾਲੀ ਪਈ ਆ, ਚੱਕ ਕੇ ਲੈ ਜਾਓ, ਇਹਦਾ ਠੋਸ ਹੱਲ ਕਰੋ। ਅਸੀਂ ਤਾਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ। ਚਲੋ ਹੁਣ ਭਾਵੇਂ ਗ੍ਰੀਨ ਟ੍ਰਿਬਿਊਨਲ ਨੇ ਕਹਿ ਦਿੱਤਾ ਹੈਗਾ ਵੀ ਹੁਣ ਦਿੱਲੀ ਨਹੀਂ ਤੁਹਾਡਾ ਧੂੰਆਂ ਆਉਂਦਾ ਹੈਗਾ, ਚੱਲ ਇਸ ਇਲਜ਼ਾਮ ਤੋਂ ਸ਼ਾਇਦ ਐਤਕੀਂ ਬਚ ਜਾਈਏ। ਮੈਨੂੰ ਲੱਗਦਾ ਇਸ ਇਸ ਪਰਾਲੀ ਵਾਲੇ ਮੁੱਦੇ ਤੇ ਸਿਆਸਤ ਹੁੰਦੀ ਆ। ਇਹਦਾ ਜਿਹੜਾ ਪੋਲੂਸ਼ਨ ਵਾਲਾ ਇਸ਼ੂ ਬਹੁਤ ਵੱਡਾ ਇਸ਼ੂ ਆ। ਪਝੱਤਰ ਤੁਹਾਡੀ ਇਕਵੰਜਾ ਪਰਸੈਂਟ ਇੰਡਸਟਰੀ ਪੋਲੂਸ਼ਨ ਕਰਦੀ ਹੈਗੀ ਆ। ਜਿਵੇਂ ਅਸੀਂ ਅੰਮ੍ਰਿਤਸਰ ਦੇ ਵਿੱਚ ਧਰਨਾ ਲਾਇਆ ਸੀ, ਸਾਰਾ ਅੰਮ੍ਰਿਤਸਰ ਫੈਕਟਰੀਆਂ ਨੇ ਜ਼ਹਿਰੀਲਾ ਕੀਤਾ ਹੋ ਗਿਆ, ਬੁੱਢੇ ਨਾਲੇ ਦਾ ਰੌਲਾ ਕਿੰਨਾ ਪਿਆ ਹੈਗਾ। ਤਾਂ ਸਰਕਾਰ ਦਾ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਆ, ਮੈਂ ਕਹਿੰਦਾ ਕੰਟਰੋਲ ਕੱਢ ਦਿਓ, ਪ੍ਰਦੂਸ਼ਣ ਬੋਰਡ ਹੀ ਕਹੋ, ਕੰਟਰੋਲ ਤਾਂ ਹੈ ਨਹੀਂਗਾ, ਨਾ ਕੋਈ ਕੰਮ ਕਰਦਾ ਹੈਗਾ। ਅਸੀਂ ਪਰਾਲੀ ਦਾ ਠੋਸ ਹੱਲ ਚਾਹੁੰਦੇ ਹਾਂ ਵੀ ਇਹਦਾ ਮਸਲਾ ਹੱਲ ਹੋਵੇ।